ਮੈਨੂੰ ਭਾਈ 3-4 ਸਾਲ ਹੋ ਗਏ।
ਅੱਛਾ, 3-4 ਸਾਲ ਹੋ ਗਏ ਨੇ। ਤੇ ਕਿਸ ਤਰ੍ਹਾਂ ਦਾ ਚੱਲਦਾ, ਕੋਈ ਰਿਸਪੌਂਸ ਆਂਦਾ ਸਹੀ ਕਿ ਨਹੀਂ?
ਮੈਂ ਬੜੀ ਮੁਸ਼ਕਲ ਉੱਥੇ ਚੱਲਦਾ ਵਾ।
ਮੁਸ਼ਕਿਲ ਹੈ।
ਹਾਂਜੀ।
ਭਿਖਾਰੀ ਜਿਹੜੇ ਅਸੀਂ ਕਹਿ ਦਿੰਦੇ ਆ, ਹੋਰ ਲੋਕ ਹੁੰਦੇ ਆ, ਮੰਗਦੇ ਹੋਏ ਨਜ਼ਰ ਆਉਂਦੇ ਨੇ, ਪਰ ਇਹੋ ਜਿਹੇ ਵੀਰ ਆ ਜਿਹੜੇ ਕੁਝ ਸਿਖਾ ਜਾਂਦੇ ਨੇ ਦੁਨੀਆ ਦੇ ਵਿੱਚ ਕਿ ਜ਼ਰੂਰੀ ਨਹੀਂ ਹੈ ਜੇ ਤੁਹਾਡੇ ਕੋਲ ਕੁਝ ਚੀਜ਼ ਨਹੀਂ ਹੈ, ਜੇ ਰੱਬ ਨੇ ਸਾਨੂੰ ਇਹੋ ਜਿਹਾ ਬਣਾਇਆ ਤੇ ਅਸੀਂ ਸ਼ਿਕਾਇਤ ਨਹੀਂ ਕਰਨੀ, ਅਸੀਂ ਕੰਮ ਕਰਨਾ ਹੈ। ਸਾਡੇ ਵਰਗੇ ਲੋਕਾਂ ਨੂੰ ਜਿਹੜਾ ਕਿ ਅਸੀਂ ਅਕਸਰ ਦੁਕਾਨਾਂ ਤੇ ਜਾ ਕੇ ਲੈਂਦੇ ਆ, ਜਿਹੜੀ ਚੀਜ਼ ਅਸੀਂ ਦੁਕਾਨ ਤੇ ਲੈਣੀ ਉਹੀ ਇਸ ਵੀਰ ਕੋਲ ਲੈਣੀ ਹੈ। ਤੁਸੀਂ ਇਹਦੇ ਕੋਲ ਜ਼ਰੂਰ ਆਓ, ਇਹਦੀ ਮਦਦ ਕਰੋ ਇਸ ਵੀਰ ਦੀ ਕਿ ਤਾਂ ਕਿ ਕੁਛ ਇਹ ਵੀਰ ਦੀ ਆਮਦਨ ਹੋ ਸਕੇ।
ਇਹੋ ਜਿਹਾ ਬੰਦਾ ਜਿਹੜਾ ਆਪਣੇ ਆਪ ਨੂੰ ਸੰਘਰਸ਼ ਦੇ ਵਿੱਚ ਕਾਰੋਬਾਰ ਕਰ ਰਿਹਾ, ਕੱਲ ਨੂੰ ਆਉਣ ਵਾਲੀ ਉਮਰ ਦੇ ਵਿੱਚ ਹੋ ਸਕਦਾ ਇਹਦੇ ਕੋਲ ਕੰਮ ਨਾ ਵੀ ਹੋਵੇ, ਆਪਾਂ ਇਹਨੂੰ ਇਹੋ ਜਿਹਾ ਅੱਡਾ ਸੈੱਟ ਕਰ ਦਈਏ ਤਾਂ ਕਿ ਇਹ ਸਾਰੀ ਉਮਰ ਆਪਣੀ ਬਹਿ ਕੇ ਰੋਟੀ ਖਾ ਸਕਦਾ ਹੋਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ city headlines ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਿਪ ਸਿੰਘ ਕੰਵਲ। ਇਸ ਵਕਤ ਅੰਮ੍ਰਿਤਸਰ ਦੇ ਬਟਾਲਾ ਰੋਡ ਵਿਖੇ ਮੌਜੂਦ ਹਾਂ। ਇੱਥੇ ਤੁਹਾਨੂੰ ਅੱਜ ਅਸੀਂ ਇੱਕ ਇਹੋ ਜਿਹੇ ਵੀਰ ਨਾਲ ਮਿਲਾਨ ਜਾ ਰਹੇ ਹਾਂ ਜਿਹੜਾ ਵੀਰ ਮਿਹਨਤ ਕਰਦਾ। ਮਿਹਨਤ ਹਰ ਕੋਈ ਕਰਦਾ, ਪਰ ਇਸ ਵੀਰ ਨੂੰ ਦੇਖ ਕੇ ਤੁਹਾਡੇ ਮਨ 'ਚ ਇੱਕ ਤਰਸ ਜ਼ਰੂਰ ਆਏਗਾ। ਇੱਕ ਮਨ ਜਿਹੜਾ ਕਹਿੰਦੇ ਆ, ਜੇ ਕੋਈ ਲੋਕੀ ਜਿਹੜੇ ਕਈ ਹੁੰਦੇ ਦਿਲੋਂ ਬਹੁਤ ਸਟਰੋਂਗ ਹੁੰਦੇ ਨੇ ਇੱਕ ਜਿਹੜੇ, ਪਰ ਉਹ ਵੀ ਇਸ ਵੀਰ ਦੀ ਹਾਲਤ ਵੇਖ ਕੇ ਥੋੜਾ ਜਿਹਾ ਤੁਸੀਂ ਵੀ ਥੋੜਾ ਹਿੱਲ ਜਾਓਗੇ, ਕਿਉਂਕਿ ਖੁਦ ਨੂੰ ਮਤਲਬ ਕਿ ਕੁਝ ਮਹਿਸੂਸ ਹੁੰਦਾ ਹੈ ਕਿ ਇਹੋ ਜਿਹੇ ਲੋਕ ਵੀ ਨੇ ਇਸ ਦੁਨੀਆ 'ਚ ਜਿਹੜੇ ਕੰਮ ਕਰਦੇ ਨੇ। ਨਹੀਂ ਤੇ ਅਕਸਰ ਹੀ ਕਈ ਲੋਕ ਚੰਗੇ ਭਲੇ ਹੁੰਦੇ ਨੇ, ਭਿਖਾਰੀ ਜਿਹੜੇ ਅਸੀਂ ਕਹਿ ਦਿੰਦੇ ਆ, ਹੋਰ ਲੋਕ ਹੁੰਦੇ ਆ, ਮੰਗਦੇ ਹੋਏ ਨਜ਼ਰ ਆਉਂਦੇ ਨੇ, ਪਰ ਇਹੋ ਜਿਹੇ ਵੀਰ ਆ ਜਿਹੜੇ ਕੁਝ ਸਿਖਾ ਜਾਂਦੇ ਨੇ ਦੁਨੀਆ ਦੇ ਵਿੱਚ ਕਿ ਜ਼ਰੂਰੀ ਨਹੀਂ ਹੈ ਜੇ ਤੁਹਾਡੇ ਕੋਲ ਕੁਝ ਚੀਜ਼ ਨਹੀਂ ਹੈ, ਜੇ ਰੱਬ ਨੇ ਸਾਨੂੰ ਇਹੋ ਜਿਹਾ ਬਣਾਇਆ ਤੇ ਅਸੀਂ ਸ਼ਿਕਾਇਤ ਨਹੀਂ ਕਰਨੀ, ਅਸੀਂ ਕੰਮ ਕਰਨਾ ਹੈ, ਹਾਰਡ ਵਰਕ ਕਰਨਾ ਹੈ, ਅਸੀਂ ਕੁਛ ਇੱਕ ਮਿਸਾਲ ਬਣਾਉਣੀ ਹੈ। ਤੇ ਇਹੀ ਮਿਸਾਲ ਇਹ ਵੀਰ ਹੈ। ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ ਇਸ ਵੀਰ ਦੀਆਂ, ਜਿਹੜਾ ਵੀਰ ਇੱਕ ਲਾਈਕ ਇਹ ਕਹਿ ਸਕਦੇ ਹਾਂ ਕਿ ਇੱਕ ਚੀਜ਼ ਵੇਚਦਾ, ਇੱਥੇ ਦੁਕਾਨ ਲਾਈ ਗਈ ਹੋਈ ਹੈ, ਛੋਟਾ ਇੱਕ ਕਹਿ ਸਕਦੇ ਹਾਂ ਇੱਕ ਛੋਟੀ ਜਿਹੀ ਦੁਕਾਨ ਹੈ ਜਿਸ ਦੇ ਵਿੱਚ ਵੀਰ ਸਮਾਨ ਵੇਚਦਾ। ਸਮਾਨ ਵੀ ਕੋਈ ਇਹ ਕਹਿ ਸਕਦੇ ਹਾਂ ਆਪਾਂ ਕੋਈ ਇੰਨਾ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਧੂਫ, ਅਗਰਬੱਤੀ ਹੈ, ਚਿਪਸ ਕੁਰਕੁਰੇ ਦੇ ਪੈਕਟ ਨੇ ਜਾਂ ਹੋਰ ਕੋਈ ਪੈਕਟ ਨੇ, ਪਾਣੀ ਦੀ ਬੋਤਲਾਂ, ਕੋਲਡ ਡਰਿੰਕਾਂ, ਹੋਰ ਸਭ ਕੁਝ ਚੀਜ਼ਾਂ ਇਹ ਵੀਰ ਜਿਹੜਾ ਇੱਥੇ ਦਿੰਦਾ। ਪਰ ਕੋਈ ਵੇਖਿਆ ਜਾਵੇ ਤਾਂ ਸਾਡੇ ਵਰਗੇ ਲੋਕਾਂ ਨੂੰ ਜਿਹੜਾ ਕਿ ਅਸੀਂ ਅਕਸਰ ਦੁਕਾਨਾਂ ਤੇ ਜਾ ਕੇ ਲੈਂਦੇ ਆ, ਜਿਹੜੀ ਚੀਜ਼ ਅਸੀਂ ਦੁਕਾਨ ਤੇ ਲੈਣੀ ਉਹੀ ਇਸ ਵੀਰ ਕੋਲ ਲੈਣੀ ਹੈ। ਤੁਸੀਂ ਇਹਦੇ ਕੋਲ ਜ਼ਰੂਰ ਆਓ, ਇਹਦੀ ਮਦਦ ਕਰੋ ਇਸ ਵੀਰ ਦੀ ਕਿ ਤਾਂ ਕਿ ਕੁਛ ਇਹ ਵੀਰ ਦੀ ਆਮਦਨ ਹੋ ਸਕੇ, ਕਿਉਂਕਿ ਦੇਖਿਆ ਜਾਵੇ ਅਕਸਰ ਹੀ ਲੋਕ ਜਿਹੜੇ ਨੇ ਕਿ ਸੇਮ ਚੀਜ਼ਾਂ ਬਾਹਰਲੀਆਂ ਦੁਕਾਨਾਂ ਤੋਂ ਲੈ ਲੈਂਦੇ ਨੇ, ਚਾਹੇ ਉਹ ਕਦੀ ਇੱਕ ਦੋ ਰੇਟ ਵੱਧ ਲਾ ਦੇਣ। ਇਸ ਵੀਰ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਹੈ। ਇੱਕ ਮਦਦ ਇਹਦੀ ਲੋੜ ਹੈ ਇਸ ਵੀਰ ਨੂੰ, ਇੱਕ ਆਸ ਹੈ ਸਾਰਿਆਂ ਤੋਂ, ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ, ਗੁਰੂ ਨਗਰੀ, ਗੁਰੂ ਰਾਮਦਾਸ ਦੀ ਨਗਰੀ ਹੈ, ਕਿ ਲੋਕਾਂ ਨੂੰ ਇਸ ਵੀਰ ਦੀ ਜ਼ਰੂਰ ਮਦਦ ਕਰਨੀ ਚਾਹੀਦੀ। ਕੁਝ ਲੋਕ ਆਉਂਦੇ ਵੀ ਨੇ, ਇੱਕ ਆਏ ਨੇ ਵੀਰ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਦਾ?
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਕਿ ਇਸ ਵੀਰ ਦੀ ਮੈਂ ਕੀ ਹਿੰਮਤ ਨੂੰ ਕਹਿਣਾ ਚਾਹੋਗੇ ਕਿ ਕੰਮ ਕਰ ਰਿਹਾ ਇਸ ਹਾਲਤ ਦੇ ਵਿੱਚ?
ਬਿਲਕੁਲ ਜੀ, ਆ ਜਿਹੜਾ ਦਵਿੰਦਰ ਸਿੰਘ ਖਾਲਸਾ ਹੈ ਜੀ, ਇਹ ਮੁੰਡੇ ਨੂੰ ਮੈਂ ਬੜੀ ਦੇਰ ਤੋਂ ਜਾਣਦਾ ਜੀ। ਇਹ ਕਾਫੀ ਦੇਰ ਤੋਂ ਹੀ ਇਹ ਇਸੇ ਰੋਡ ਦੇ ਉੱਤੇ ਹੀ ਬ੍ਰਿਜ ਭੂਸ਼ਣ ਮਹਿਰਾ ਚੌਂਕ ਦੇ ਵਿੱਚ ਹੈਗਾ ਜੀ।
ਸੈਲੀਬ੍ਰੇਸ਼ਨ ਦੇ ਬਿਲਕੁਲ ਨਜ਼ਦੀਕ ਹੈ ਜੀ। ਇਹਦੀ ਕਈ ਸੱਜਣਾਂ ਨੇ ਮਦਦ ਵੀ ਕੀਤੀ ਆ, ਲੇਕਿਨ ਮੈਂ ਚਾਹੁੰਦਾ ਹਾਂ ਕਿ ਇਹਨੂੰ ਕਿਸੇ ਤਰੀਕੇ ਕੋਈ ਪੱਕੀ ਦੁਕਾਨ, ਅੱਡਾ ਲੈ ਦਿੱਤਾ ਜਾਵੇ, ਤਾਂ ਕਿ ਇਹ ਬਰਸਾਤ ਦੇ ਦਿਨਾਂ 'ਚ, ਧੁੱਪ ਗਰਮੀ ਦੇ ਦਿਨਾਂ 'ਚ ਵਿਚਾਰਾ ਸਹੀ ਥਾਂ ਤੇ ਬਹਿ ਕੇ ਆਪਣਾ ਕਾਰੋਬਾਰ ਕਰ ਸਕੇ। ਬਹੁਤ ਸੱਜਣ ਨੇ ਜਿਹੜੇ ਬਹੁਤ ਦਾਨ ਕਰਦੇ ਨੇ, ਬੜਾ ਕੁਝ ਕਰਦੇ ਨੇ, ਲੇਕਿਨ ਜੇ ਇਹ ਦੇਖੋ, ਹੈਂਡੀਕੈਪ ਹੋਣ ਦੇ ਬਾਵਜੂਦ ਵੀ ਇਹਨੇ ਆਪਣਾ ਸੰਘਰਸ਼ ਨਹੀਂ ਛੱਡਿਆ। ਇਹ ਕਿਸੇ ਕੋਲ ਰੁਪਈਆ ਵੱਧ ਨਹੀਂ ਲੈਂਦਾ ਜੀ, ਤੇ ਮਿਹਨਤ ਦੇ ਪੈਸੇ ਕਮਾਉਂਦਾ, ਸਾਫ ਸੁਥਰੇ ਸੌਦੇ ਇਹਨੇ ਰੱਖੇ ਦੇ ਨੇ। ਕੋਈ ਉਹੋ ਜਿਹਾ ਇਹਨੇ ਸੌਦਾ ਦੀ ਦੁਕਾਨ ਤੇ ਰੱਖਿਆ ਦਿਆ ਜਿਹਦੇ ਨਾਲ ਕਿਸੇ ਦੀ ਸਿਹਤ ਨੂੰ ਨੁਕਸਾਨ ਹੁੰਦਾ ਹੋਵੇ। ਇਹ ਬਹੁਤ ਵਧੀਆ ਮੁੰਡਾ ਹੈ, ਇਹਦੀ ਵੱਧ ਤੋਂ ਵੱਧ ਜਿਹਦਾ ਮਦਦ ਕਰ ਸਕਦਾ ਕਰੋ। ਇਹ ਭਾਈ ਸਾਹਿਬ ਹੋਣੀ ਇਸ ਦੁਕਾਨ ਤੇ ਇੰਟਰਵਿਊ ਇਹਦੀ ਲੈਣ ਆਏ ਸੀ ਤੇ ਮੈਂ ਵੇਖ ਕੇ ਰੁਕ ਗਿਆ। ਮੈਂ ਕਿਹਾ ਕਿ ਕੁਝ ਮੈਂ ਵੀ ਇਹਦੇ ਬਾਰੇ ਸ਼ਬਦ ਕਹਿਣਾ ਚਾਹੁੰਦਾ ਤੇ ਇਹਨਾਂ ਨੇ ਮੈਨੂੰ ਇਜਾਜ਼ਤ ਦਿੱਤੀ ਤੇ ਮੈਂ ਇਹ ਸ਼ਬਦ ਬੋਲਿਆ। ਇਹ ਕੋਸ਼ਿਸ਼ ਕਰੋ ਕਿ ਇਸ ਮੁੰਡੇ ਦੀ ਵੱਧ ਤੋਂ ਵੱਧ ਕਿਸੇ ਤਰੀਕੇ ਮਦਦ ਕੀਤੀ ਜਾਵੇ ਤਾਂ ਕਿ ਇਹਦਾ ਪੱਕਾ ਅੱਡਾ ਬਣ ਜਾਵੇ। ਇਹ ਬ੍ਰਿਜ ਭੂਸ਼ਣ ਮਹਿਰਾ ਚੌਂਕ ਹੈ, ਸੈਲੀਬ੍ਰੇਸ਼ਨ ਮਾਲ ਦੇ ਬਿਲਕੁਲ ਸਾਹਮਣੇ, ਜਿਹਨੂੰ ਪਹਿਲੇ ਗਗਨ ਸਿਨੇਮਾ ਕਹਿੰਦੇ ਸੀ।
ਵੈਸੇ ਦੇਖਿਆ ਜਾਵੇ ਤਾਂ ਅਕਸਰ ਲੋਕ ਸ਼ਿਕਾਇਤ ਕਰਦੇ ਨੇ, ਕਈ ਲੋਕ ਚੰਗੇ ਭਲੇ ਹੁੰਦੇ ਨੇ, ਭਿਖਾਰੀ ਮੰਗਦੇ ਹੋਏ ਨਜ਼ਰ ਆਉਂਦੇ ਨੇ ਅੱਜ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ। ਪਰ ਦੇਖੋ ਤੁਸੀਂ, ਇਹ ਵੀਰ ਬੇਸ਼ੱਕ ਹਾਲਤ ਇਹਦੀ ਸਹੀ ਨਹੀਂ, ਫਿਰ ਵੀ ਕੰਮ ਕਰ ਰਿਹਾ। ਉਹ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਸਹੀ ਹੁੰਦਿਆਂ ਵੀ ਕੰਮ ਨਹੀਂ ਕਰਦੇ?
ਦੇਖੋ ਜੀ, ਆਪਾਂ ਕਈ ਧਰਮ ਦੇ ਨਾਂ ਦੇ ਉੱਤੇ ਵੀ ਠੱਗੀਆਂ ਲਾਉਂਦੇ ਨੇ ਤੇ ਉੱਦਾਂ ਵੀ ਬੜੇ ਤਰ੍ਹਾਂ ਦੀਆਂ ਠੱਗੀਆਂ ਲਾਉਂਦੇ ਨੇ। ਜਿੱਦਾਂ ਕਿ ਮਤਲਬ ਕਿ ਚੰਗੇ ਭਲੇ ਸਰੀਰ ਹੁੰਦਿਆਂ ਸੁੰਦਿਆਂ ਵੀ ਉਹ ਕੰਮ ਨਹੀਂ ਕਰਨਾ ਚਾਹੁੰਦੇ। ਕੋਈ ਚੌਂਕਾਂ 'ਚ ਖਲੋਤੇ ਦੇ ਨੇ, ਮੇਰਾ ਪਰਸ ਗਵਾਚ ਗਿਆ, ਮੇਰਾ ਆਹ ਗਵਾਚ ਗਿਆ, ਵੱਖੋ ਵੱਖਰੇ ਤਰ੍ਹਾਂ ਦੀਆਂ ਠੱਗੀਆਂ ਨੇ। ਕੁਝ ਗੁਰੂ ਘਰਾਂ ਜਾ ਕੇ ਵੀ ਠੱਗੀਆਂ ਲਾਉਂਦੇ ਨੇ, ਬਟ ਜਾਣਾ ਇਨਸਾਨ ਨੇ ਖਾਲੀ ਹੱਥ ਹੈ। ਪਰ ਇਹੋ ਜਿਹਾ ਬੰਦਾ ਜਿਹੜਾ ਆਪਣੇ ਆਪ ਨੂੰ ਸੰਘਰਸ਼ ਦੇ ਵਿੱਚ ਕਾਰੋਬਾਰ ਕਰ ਰਿਹਾ, ਕੱਲ੍ਹ ਨੂੰ ਆਉਣ ਵਾਲੀ ਉਮਰ ਦੇ ਵਿੱਚ ਹੋ ਸਕਦਾ ਇਹਦੇ ਕੋਲ ਕੰਮ ਨਾ ਵੀ ਹੋਵੇ। ਆਪਾਂ ਇਹਨੂੰ ਇਹੋ ਜਿਹਾ ਅੱਡਾ ਸੈੱਟ ਕਰ ਦਈਏ ਤਾਂ ਕਿ ਇਹ ਸਾਰੀ ਉਮਰ ਆਪਣੀ ਬਹਿ ਕੇ ਰੋਟੀ ਖਾ ਸਕਦਾ ਹੋਵੇ। ਤੇ ਸਭ ਦਾ ਬਹੁਤ ਬਹੁਤ ਧੰਨਵਾਦ। ਜਿੰਨੀ ਵੱਧ ਤੋਂ ਵੱਧ ਕਿਸੇ ਕੋਲ ਸੇਵਾ ਹੋ ਸਕਦੀ ਹੋਵੇ, ਇਹਦੀ ਕਰੋ ਜੀ। ਸਤਿ ਸ੍ਰੀ ਅਕਾਲ।
ਤੇ ਵੇਖੋ, ਬਹੁਤ ਵਧੀਆ ਗੱਲ ਹੈ ਇਸ ਵੀਰ ਦੀ ਕਿ ਇਹ ਮਿਹਨਤ ਕਰ ਰਿਹਾ। ਇੱਕ ਸਾਰੇ ਲੋਕਾਂ ਨੂੰ, ਜੇ ਕੁਝ ਲੋਕ ਆਉਂਦੇ ਨੇ ਜਿਹੜੇ ਮਦਦ ਕਰਦੇ ਨੇ, ਇਹੋ ਜਿਹੇ ਵੀਰ ਦੀ ਜ਼ਰੂਰ ਮਦਦ ਕਰਨੀ ਚਾਹੀਦੀ। ਤੁਹਾਨੂੰ ਦਿਖਾ ਦਿੰਦੇ ਆ ਜਿਹੜੀ ਇਹ ਵੀਲ ਚੇਅਰ ਤੇ ਆਉਂਦਾ ਵੀਰ ਤੇ ਇਸ ਤੇ ਆਉਂਦਾ, ਤੁਸੀਂ ਵੀਡੀਓ ਤੇ ਵੀ ਦੇਖਿਆ ਹੋਏਗਾ ਕਿ ਇਸ ਵੀਰ ਨੇ ਹਿੰਮਤ ਹੈ ਕਿ ਆਉਂਦਾ ਹੈ ਤੇ ਆਪਣਾ ਸਮਾਨ ਲੈ ਕੇ ਆਉਂਦਾ। ਵੀਰ ਨਾਲ ਵੀ ਗੱਲਬਾਤ ਕਰਾਂਗੇ, ਜਾਣਾਂਗੇ ਆਖਿਰ ਕਿਸ ਤਰ੍ਹਾਂ ਦਾ ਸਾਰਾ ਕੰਮ ਚੱਲ ਰਿਹਾ, ਕਿਉਂਕਿ ਬਹੁਤ ਮੁਸ਼ਕਿਲ ਹੈ ਕੰਮ ਕਰਨਾ। ਇੱਕ ਖੁਦ ਨੂੰ ਵੀ ਇੱਕ ਦੇਖ ਕੇ ਮਨ ਦੇ ਵਿੱਚ ਹੁੰਦਾ ਹੈ ਕਿ ਜੇ ਇਹ ਵੀ ਕਰ ਸਕਦਾ ਤੇ ਕੋਈ ਕਿਉਂ ਨਹੀਂ ਕਰ ਸਕਦਾ। ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਦਾ?
ਮੇਰਾ ਨਾਮ ਹੈ ਜੋਗਿੰਦਰ ਸਿੰਘ।
ਹਾਂਜੀ ਜੋਗਿੰਦਰ ਸਿੰਘ ਜੀ, ਦੱਸੋ ਕਿੰਨੀ ਸਮਾਂ ਹੋ ਗਿਆ ਤੁਹਾਨੂੰ ਇੱਥੇ ਇਹ ਕੰਮ ਕਰਦੇ ਆਇਆ, ਕਿੰਨਾ ਟਾਈਮ ਹੋ ਗਿਆ?
ਮੈਨੂੰ ਭਾਈ 3-4 ਸਾਲ ਹੋ ਗਏ।
ਅੱਛਾ, 3-4 ਸਾਲ ਹੋ ਗਏ ਨੇ। ਤੇ ਕਿਸ ਤਰ੍ਹਾਂ ਦਾ ਚੱਲਦਾ, ਕੋਈ ਰਿਸਪੌਂਸ ਆਂਦਾ ਸਹੀ ਕਿ ਨਹੀਂ?
ਮੈਂ ਬੜੀ ਮੁਸ਼ਕਲ ਵਿੱਚ ਚੱਲਦਾ ਹਾਂ।
ਮੁਸ਼ਕਿਲ ਹੈ?
ਹਾਂਜੀ।
ਅੱਛਾ ਜੋਗਿੰਦਰ ਸਿੰਘ ਜੀ, ਕੁਝ ਆਪਣੇ ਪਰਿਵਾਰ ਬਾਰੇ ਦੱਸੋ, ਕੌਣ ਕੌਣ ਪਰਿਵਾਰ 'ਚ ਹੈ, ਕਿਸ ਤਰ੍ਹਾਂ ਘਰ ਚੱਲਦਾ?
ਮੇਰੇ ਪਰਿਵਾਰ 'ਚ ਮੰਮੀ, ਪਾਪਾ, ਦੋ ਭਾਈ।
ਅੱਛਾ ਅੱਛਾ।